ਸਾਧ ਸੰਗਤ ਜੀਓ, ਅੱਜ ਆਪਾਂ ਜਿਹੜੀਆਂ ਬੇਨਤੀਆਂ ਸਾਂਝੀਆਂ ਕਰਾਂਗੇ, ਦੋ ਹਜ਼ਾਰ ਛੱਬੀ ਦੇ ਵਿੱਚ ਪੰਜ ਜੁਆਲਾਮੁਖੀ ਹੋਰ ਫਟਣੇ ਨੇ। ਬਾਰਾਂ ਹਜ਼ਾਰ ਸਾਲ ਪੁਰਾਤਨ ਜੁਆਲਾਮੁਖੀ ਫਟਣ ਦੇ ਪਿੱਛੇ ਸਭ ਭਿਆਨਕ ਭਵਿੱਖਬਾਣੀ, ਦਸਮ ਪਿਤਾ ਦੇ ਬੋਲ ਹੁਣ ਸੱਚ ਹੋਵਣਗੇ। Dhan Guru Gobind Singh Ji ਚੈਨਲ ਸਬਸਕ੍ਰਾਈਬ ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਸਭ ਤੋਂ ਪਹਿਲਾਂ ਫਤਿਹ ਬੁਲਾਓ ਸਾਰੀ ਸੰਗਤ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਦੋ ਹਜ਼ਾਰ ਛੱਬੀ ਨੂੰ ਲੈ ਕੇ ਹੁਣੇ ਤੋਂ ਹੀ ਜਿਹੜੀਆਂ ਭਵਿੱਖਬਾਣੀਆਂ ਨੇ ਉਹ ਸ਼ੁਰੂ ਹੋ ਚੁੱਕੀਆਂ ਨੇ। ਕੋਈ ਕੁਝ ਕਹਿ ਰਿਹਾ ਹੈ, ਕੋਈ ਕੁਝ ਕਹਿ ਰਿਹਾ ਹੈ। ਸੋ ਸਾਧ ਸੰਗਤ, ਲਗਭਗ ਜੇ ਆਪਾਂ ਵੇਖੀਏ ਵੀ ਹਰ ਕਿਸੇ ਦੀ ਗੱਲ ਜਿਹੜੀ ਹੈ ਉਹ ਕੋਈ ਕਹਿ ਰਿਹਾ ਮੇਰੀ ਸੱਚ ਹੋਵੇਗੀ, ਕੋਈ ਕਹਿ ਰਿਹਾ ਮੇਰੀ ਗੱਲ ਸੱਚ ਹੋਵੇਗੀ, ਕੋਈ ਆਪਣੀ ਗੱਲ ਮਨਵਾਉਣ 'ਤੇ ਲੱਗਿਆ ਹੋਇਆ, ਕੋਈ ਕਿਵੇਂ ਹੈ, ਕੋਈ ਕਿਵੇਂ ਹੈ। ਪਰ ਮੈਂ ਇੱਕ ਬੇਨਤੀ ਕਰਕੇ ਆਪ ਜੀ ਦਾ ਧਿਆਨ ਜਿਹੜਾ ਹੈ ਉਹ ਜ਼ਰੂਰ ਦਿਵਾਉਣਾ ਚਾਹੁੰਦਾ ਸਾਧ ਸੰਗਤ, ਕਿ ਆਖਰ ਸਿਰਫ ਤੇ ਸਿਰਫ ਅਸੀਂ ਭਵਿੱਖਬਾਣੀਆਂ ਕਰ ਸਕਦੇ ਹਾਂ, ਜਾਂ ਇੰਝ ਕਹਿ ਲਓ ਵੀ ਅਸੀਂ ਕੇਵਲ ਤੇ ਕੇਵਲ ਇੱਕ ਬੋਲ ਸਕਦੇ ਹਾਂ, ਬੋਲ ਕੇ ਸੁਣਾ ਸਕਦੇ ਹਾਂ, ਕਹਿ ਸਕਦੇ ਹਾਂ। ਪਰ ਜੋ ਸੱਚ ਹੈ, ਜੋ ਪਰਮਾਤਮਾ ਨੇ ਸਮਾਂ ਮਿਥਿਆ ਹੋਇਆ, ਕਦੋਂ ਕੀ ਹੋਣਾ, ਇਹ ਕੇਵਲ ਉਹੀ ਜਾਣਦਾ, ਉਹ ਤੋਂ ਬਿਨਾਂ ਕੋਈ ਹੋਰ ਨਹੀਂ ਜਾਣ ਸਕਦਾ। ਨਾ ਹੀ ਅੱਜ ਤੱਕ ਕੋਈ ਜਾਣ ਸਕਿਆ ਅਤੇ ਨਾ ਹੀ ਕੋਈ ਜਾਣ ਸਕੇਗਾ। ਉਹ ਪਰਮਾਤਮਾ ਹੀ ਜਾਣਦਾ ਵੀ ਅਸਲ ਦੇ ਵਿੱਚ ਹੋਣਾ ਕੀ ਹੈ। ਕਰਨ ਕਰਾਵਣ ਹਰ ਆਪੇ ਆਪ, ਉਹ ਆਪ ਹੀ ਹੈ ਸਾਰਾ ਕੁਝ ਕਰਨ ਹਾਰਾ ਅਤੇ ਸਭ ਨੂੰ ਰੱਖਣ ਵਾਲਾ ਅਤੇ ਸਭ ਨੂੰ ਮਾਰਨ ਵਾਲਾ ਉਹ ਆਪ ਹੀ ਹੈ। ਜਿਵੇਂ ਆਪਾਂ ਗੁਰਬਾਣੀ ਦੇ ਵਿੱਚੋਂ ਪੜ੍ਹਦੇ ਹਾਂ, ਸਤਿਗੁਰੂ ਮਹਾਰਾਜ ਕਹਿੰਦੇ ਭੈ ਕਾ ਹੂੰ ਕੋ ਦੇਤ ਨਹਿ, ਨਹਿ ਭੈ ਮਾਨਤ ਆਨ। ਸਤਿਗੁਰੂ ਕਹਿੰਦੇ ਵੀ ਨਾ ਹੀ ਉਹ ਪਰਮਾਤਮਾ ਕਿਸੇ ਦਾ ਡਰ ਮੰਨਦਾ ਹੈ ਅਤੇ ਨਾ ਹੀ ਉਹ ਕਿਸੇ ਨੂੰ ਡਰਾਉਂਦਾ ਹੈ। ਅਤੇ ਯਾਦ ਰੱਖੋ ਵੀ ਜਿਹੜਾ ਉਸ ਦੇ ਨਾਲ ਜੁੜ ਜਾਂਦਾ ਹੈ ਉਹ ਵੀ ਉਹਦੇ ਵਰਗਾ ਹੀ ਹੋ ਜਾਂਦਾ, ਨਿਰਭਉ ਨਿਰਵੈਰ, ਉਹ ਇਸੇ ਤਰ੍ਹਾਂ ਦਾ ਹੋ ਜਾਂਦਾ। ਜਿਵੇਂ ਅਕਾਲ ਪੁਰਖ ਹੈ ਉਹ ਵੀ ਉਸੇ ਦਾ ਤਰ੍ਹਾਂ ਦਾ ਹੀ ਹੋ ਜਾਂਦਾ। ਅਤੇ ਜੇ ਗੱਲ ਕਰੀਏ ਵੀ ਸਤਿਗੁਰੂ ਮਹਾਰਾਜ ਜੀ ਦੇ ਜਿਹੜੇ ਬਚਨ ਨੇ ਉਹ ਸੱਚ ਹੋਣਗੇ, ਇਸ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ। ਪਰ ਜਿਹੜੇ ਲੋਕ ਕਹਿੰਦੇ ਵੀ ਮੈਂ ਮੈਂ ਦੱਸ ਰਿਹਾ ਤੁਹਾਨੂੰ, ਮੇਰੀ ਗੱਲ ਮੰਨੋ ਜੀ, ਇੰਝ ਕਰੋ ਜੀ, ਸਾਧ ਸੰਗਤ ਇੱਥੇ ਗੱਲ ਜਿਹੜੀ ਹੈ ਇਹ ਹੈ, ਗੁਰੂ 'ਤੇ ਭਰੋਸਾ ਕਰਕੇ ਆਪਾਂ ਕਹਿ ਸਕਦੇ ਹਾਂ ਵੀ ਸਤਿਗੁਰੂ ਨੇ ਆਖਿਆ ਜੀ ਇਹ ਕੰਮ ਹੋਊਗਾ। ਜੇ ਹੁਣ ਕਹੀਏ ਬੰਦਾ ਮੇਰੀ ਭਵਿੱਖਬਾਣੀ ਹੈ ਜੀ, ਤੁਸੀਂ ਦੱਸੋ ਇਹ ਸੱਚ ਹੋਏਗੀ, ਇਸ ਗੱਲ ਨੂੰ ਮੰਨਣ 'ਤੇ ਥੋੜ੍ਹਾ ਜਿਹਾ ਸ਼ੰਕਾ ਅਤੇ ਯਕੀਨ ਬਿਲਕੁਲ ਨਹੀਂ ਹੋ ਸਕਦਾ। ਸ਼ੰਕਾ ਬਿਲਕੁਲ ਹੋ ਸਕਦੀ ਹੈ, ਕਿਉਂਕਿ ਮੇਰੇ ਕਹਿਣ ਤੋਂ ਭਾਵ ਇਹ ਵੇ, ਇੱਕ ਬੇਨਤੀ ਹੋਰ ਕਰਾਂ, ਕਈ ਲੋਕ ਆਪੋ ਆਪਣਾ ਰੌਲਾ ਪਾਈ ਜਾ ਰਹੇ ਆ, ਕਈ ਲੋਕਾਂ ਨੇ ਆਪੋ ਆਪਣਾ ਰੌਲਾ ਪਾ ਪਾਉਣਾ ਸ਼ੁਰੂ ਕੀਤਾ ਹੋਇਆ, ਕੋਈ ਕੁਝ ਕਹਿ ਰਿਹਾ, ਕੋਈ ਕੁਝ ਕਹਿ ਰਿਹਾ। ਬੇਨਤੀ ਕਰਾਂ, ਕਹਿੰਦੇ ਜੀ ਅਸੀਂ ਭਵਿੱਖਬਾਣੀ ਕਰ ਰਹੇ ਹਾਂ ਜੀ ਦੋ ਹਜ਼ਾਰ ਛੱਬੀ ਦੇ ਵਿੱਚ ਆਹ ਕੰਮ ਹੋਊਗਾ, ਅਸੀਂ ਭਵਿੱਖਬਾਣੀ ਕਰਤੀ ਜੀ ਦੋ ਹਜ਼ਾਰ ਛੱਬੀ ਦੇ ਵਿੱਚ ਆਹ ਕੰਮ ਹੋਣਾ ਹੀ ਹੋਣਾ, ਅਸੀਂ ਕਹਿ ਤਾ ਜੀ, ਅਸੀਂ ਕਹਿ ਤਾ ਜੋ ਕਹਿ ਤਾ। ਬਸ ਲੋਕਾਂ ਨੇ ਇੱਦਾਂ ਤਰ੍ਹਾਂ ਦੀ ਜਿਹੜੀ ਰੱਟ ਹੈ ਨਾ ਉਹ ਲਾਈ ਹੋਈ ਹੈ।
ਪਰ ਮੈਂ ਇੱਕ ਬੇਨਤੀ ਕਰਕੇ ਆਪ ਜੀ ਦਾ ਧਿਆਨ ਦਿਵਾ ਦੇਵਾਂ ਸਾਧ ਸੰਗਤ, ਯਾਦ ਰੱਖਿਓ ਵੀ ਕਿਸੇ ਦੇ ਕੀਤੇ ਹੋਏ ਬਚਨ ਸੱਚੇ ਨਹੀਂ ਹੋ ਸਕਦੇ। ਜੇ ਪੂਰਨ ਸੰਤ ਹੈ, ਬ੍ਰਹਮ ਗਿਆਨੀ ਹੈ, ਜੇ ਪੂਰਨ ਗੁਰੂ ਨਾਲ ਜੁੜਿਆ ਹੋਇਆ ਤੇ ਯਾਦ ਰੱਖੋ ਫਿਰ ਕੁਝ ਸੋਚਿਆ ਜਾ ਸਕਦਾ, ਉਂਝ ਸੋਚਣਾ ਬਹੁਤ ਮੁਸ਼ਕਲ ਹੈ। ਇਹ ਗੱਲ ਯਾਦ ਰੱਖਿਆ ਜੀ, ਬਹੁਤ ਮੁਸ਼ਕਲ ਹੈ। ਤੇ ਸਾਧ ਸੰਗਤ, ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਜਿਹੜੇ ਬਚਨ ਨੇ ਉਹ ਜ਼ਰੂਰ ਸੱਚ ਹੋਣਗੇ। ਹੁਣ ਇਹ ਇਹ ਗੱਲ ਯਾਦ ਰੱਖਿਓ ਵੀ ਜਿੱਥੇ ਪ੍ਰਕਿਰਤੀ ਨੂੰ ਨੁਕਸਾਨ ਹੋਵੇ ਜੀ, ਹੁਣ ਮੰਨ ਲਓ ਸਾਰੀ ਦੁਨੀਆ ਅਧਰਮੀ ਹੈ, ਸਾਰੀ ਦੁਨੀਆ ਨੂੰ ਪਾਤਸ਼ਾਹ ਨੇ ਖਤਮ ਕਰਨਾ ਤੇ ਸਾਰੀ ਦੁਨੀਆ ਇੱਕ ਚ ਇੱਕ ਅੱਖ ਝਪਕਦੇ ਸਮਾਂ, ਜਿੰਨਾ ਕੁ ਅੱਖ ਝਪਕਣ ਦੇ ਵਿੱਚ ਸਮਾਂ ਲੱਗਦਾ ਨਾ, ਉਦੋਂ ਵੀ ਘੱਟ ਸਮੇਂ ਦੇ ਵਿੱਚ ਸਤਿਗੁਰੂ ਮਹਾਰਾਜ ਪੂਰੀ ਦੁਨੀਆ ਨੂੰ ਖਤਮ ਕਰ ਸਕਦੇ ਨੇ। ਇਹ ਗੱਲ ਯਾਦ ਰੱਖਿਓ ਵੀ ਸਤਿਗੁਰੂ ਉੱਥੇ ਆਪਣਾ ਫੈਸਲਾ ਵੀ ਬਦਲ ਦਿੰਦੇ ਨੇ, ਜਿੱਥੇ ਪੂਰੀ ਦੁਨੀਆ ਦੇ ਵਿੱਚ ਪੂਰੀ ਦੁਨੀਆ ਨੂੰ ਨਾਸ਼ ਕਰਨ ਦੇ ਵਿੱਚ ਕੋਈ ਹਰਜ ਨਹੀਂ, ਸਤਿਗੁਰੂ ਮਹਾਰਾਜ ਕਰ ਸਕਦੇ ਨੇ। ਪਰ ਸ਼ਾਇਦ ਜਿਹੜੇ ਬੰਦਗੀ ਵਾਲੇ ਨੇ, ਜਿਹੜੇ ਸਤਿਗੁਰੂ ਮਹਾਰਾਜ ਜੀ ਦਾ ਸ਼ੁਕਰਾਨਾ ਕਰਨ ਵਾਲੇ ਨੇ, ਕੁਝ ਚੰਗੀਆਂ ਰੂਹਾਂ ਨੇ, ਸਤਿਗੁਰੂ ਮੇਰੇ ਹਿਸਾਬ ਦੇ ਵਿੱਚ ਉਹਨਾਂ ਕਰਕੇ ਹਟ ਜਾਂਦੇ ਨੇ, ਨਹੀਂ ਦੁਨੀਆ ਨੂੰ ਕਦ ਦਾ ਮੇਰੇ ਮਾਲਕ ਜੀ ਨੇ ਸਾਫ਼ ਕਰ ਦੇਣਾ ਸੀ। ਸਤਿਗੁਰੂ ਮਹਾਰਾਜ ਪੂਰੀ ਦੁਨੀਆ ਨੂੰ ਖਤਮ ਕਰ ਸਕਦੇ ਨੇ, ਐਡੀ ਵੱਡੀ ਤਾਕਤ ਹੈ, ਇੰਨੀ ਵੱਡੀ ਸਮਰੱਥਾ ਹੈ ਮੇਰੇ ਪਾਤਸ਼ਾਹ ਦੇ ਕੋਲ, ਇੰਨੀ ਵੱਡੀ ਤਾਕਤ ਹੈ। ਗੁਰਮੁਖੋ, ਇਹਨੂੰ ਅਸੀਂ ਐਵੇਂ ਨਹੀਂ ਕਹਿ ਸਕਦੇ ਕਿ ਇਹ ਤਾਂ ਜੀ ਐਵੇਂ ਹੈ ਜੀ, ਇਹ ਇੰਝ ਹੈ ਜੀ, ਇਹ ਐਂ ਹੈ ਜੀ, ਇਹ ਐਂ ਹੈ ਜੀ। ਸਾਧ ਸੰਗਤ, ਇਹ ਗੱਲ ਯਾਦ ਰੱਖਿਓ ਵੀ ਸਤਿਗੁਰੂ ਮਹਾਰਾਜ ਜੀ ਦੀ ਜਿਹੜੀ ਗੱਲ ਹੈ, ਜੇ ਆਪਾਂ ਸਮਝਦੇ ਹਾਂ ਨਾ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਜਿੱਥੇ ਕਿਰਪਾ ਕਰਦੇ ਨੇ ਪਿਆਰਿਓ, ਯਾਦ ਰੱਖਿਓ ਉੱਥੇ ਫਿਰ ਉਹਨਾਂ ਦੇ ਬਚਨਾਂ ਦੇ ਵਿੱਚ ਵੀ ਤਾਕਤ ਆ ਜਾਂਦੀ ਹੈ। ਸਤਿਗੁਰੂ ਮਹਾਰਾਜ ਉਹਨਾਂ 'ਤੇ ਕਿਰਪਾ ਕਰ ਦਿੰਦੇ ਨੇ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਉਹਨਾਂ 'ਤੇ ਮਿਹਰ ਕਰ ਦਿੰਦੇ ਨੇ। ਇਹ ਗੱਲ ਯਾਦ ਰੱਖਿਓ ਵੀ ਜਿਹੜਾ ਸਤਿਗੁਰੂ ਮਹਾਰਾਜ ਜੀ ਦੀ ਕਿਰਪਾ ਰਹਿਮਤ ਦਾ ਹੱਕਦਾਰ ਬਣ ਜਾਂਦਾ ਹੈ, ਜਿਹੜਾ ਸਤਿਗੁਰੂ ਮਹਾਰਾਜ ਜੀ ਦੀ ਕਿਰਪਾ ਰਹਿਮਤ ਦਾ ਹੱਕਦਾਰ ਬਣ ਜਾਂਦਾ ਹੈ, ਤੇ ਉਹ ਯਾਦ ਰੱਖਿਓ ਭਾਈ ਉੱਥੇ ਫਿਰ ਸਤਿਗੁਰੂ ਉਹਦੇ 'ਤੇ ਆਪ ਕਿਰਪਾ ਕਰਦੇ ਨੇ, ਆਪ ਕਿਰਪਾ ਕਰਕੇ ਉਹਨੂੰ ਨਿਵਾਜਦੇ ਨੇ। ਜਿਸ ਜੇ ਆਪਾਂ ਕਹੀਏ ਵੀ ਇਹ ਤਾਂ ਸਤਿਗੁਰੂ ਨੇ ਡਿਊਟੀ ਲਾਈ ਹੋਈ ਹੈ ਜੀ, ਸਤਿਗੁਰੂ ਮਹਾਰਾਜ ਕਹਿ ਆਪ ਆਪ ਤਾਂ ਨਹੀਂ, ਉਹ ਕਿਸੇ ਵਿੱਚ ਵਸ ਕੇ ਲੋਕਾਂ ਨੂੰ ਅਵੇਅਰ ਕਰ ਰਹੇ ਨੇ, ਲੋਕਾਂ ਨੂੰ ਘੁਵਾ ਰਹੇ ਨੇ ਭਾਈ ਵੀ ਇੱਦਾਂ ਕਰ ਲਓ, ਇੱਦਾਂ ਹੋਣ ਵਾਲਾ ਹੈ ਜੀ, ਇੱਦਾਂ ਹੋਣ ਵਾਲਾ, ਆਹ ਹੋਣ ਵਾਲਾ। ਪਰ ਇੱਕ ਬੇਨਤੀ ਮੈਂ ਹੋਰ ਕਰਾਂ ਸਾਧ ਸੰਗਤ, ਕਿਉਂਕਿ ਸਤਿਗੁਰੂ ਮਹਾਰਾਜ ਜੀ ਨੇ ਜੇ ਕਿਹਾ ਆ, ਉਹਨਾਂ ਦੇ ਬਚਨ ਉਹ ਸਮੇਂ ਨਾਲ ਹੀ ਸੱਚ ਹੋਣਗੇ, ਉਦੋਂ ਪਹਿਲਾਂ ਸੱਚ ਨਹੀਂ ਹੁੰਦੇ। ਦੋ ਹਜ਼ਾਰ ਛੱਬੀ ਦੇ ਬਾਰੇ ਤੇ ਕਿਤੇ ਵੀ ਭਵਿੱਖਬਾਣੀ ਨਹੀਂ ਹੈਗੀ। ਜੇ ਆਪਾਂ ਕਹੀਏ ਵੀ ਦੋ ਹਜ਼ਾਰ ਛੱਬੀ ਦੇ ਬਾਰੇ ਸਤਿਗੁਰੂ ਮਹਾਰਾਜ ਜੀ ਨੇ ਬਚਨ ਕੀਤੇ, ਸਤਿਗੁਰੂ ਮਹਾਰਾਜ ਜੀ ਨੇ ਕਿ ਇਹ ਕਿਹਾ ਉੱਨੀ ਸੌ ਸੰਤਾਲੀ ਦੇ ਬਾਰੇ ਸੀ, ਚੁਰਾਸੀ ਦੇ ਬਾਰੇ ਸੀ, ਤੇ ਸਤਿਗੁਰੂ ਮਹਾਰਾਜ ਜੀ ਨੇ ਦੇਸ਼ ਦੀਆਂ ਵੰਡਾਂ ਨੂੰ ਲੈ ਕੇ ਤੇ ਸਤਿਗੁਰੂ ਮਹਾਰਾਜ ਜੀ ਨੇ ਜਿੰਨੇ ਹੋਏ ਕਤਲੋ ਗਾਰਤ ਕਤਲੇ ਆਮ, ਤੇ ਸਤਿਗੁਰੂ ਮਹਾਰਾਜ ਜੀ ਨੇ ਉਹਨਾਂ ਸਾਰੀਆਂ ਚੀਜ਼ਾਂ ਬਾਰੇ ਪਹਿਲਾਂ ਹੀ ਦੱਸ ਦਿੱਤਾ ਸੀ। ਸਤਿਗੁਰੂ ਮਹਾਰਾਜ ਜੀ ਨੇ ਇਹ ਵੀ ਦੱਸਿਆ ਸੀ ਕਿ ਭਾਈ ਇੰਨੇ ਘੱਲੂਘਾਰੇ ਵਾਪਰਨਗੇ। ਸਤਿਗੁਰੂ ਮਹਾਰਾਜ ਜੀ ਨੇ ਵੀ ਕਿਹਾ ਸੀ ਫੌਜਾਂ ਚੜ੍ਹ ਚੜ੍ਹ ਕੇ ਦਰਬਾਰ ਸਾਹਿਬ 'ਤੇ ਆਉਣਗੀਆਂ, ਉਹ ਸਾਰਾ ਕੁਝ ਸੱਚ ਹੋਇਆ ਨਾ। ਤੇ ਆਪਾਂ ਇਹ ਬਚਨਾਂ ਨੂੰ ਝੁਠਲਾ ਨਹੀਂ ਸਕਦੇ। ਤੇ ਨਾਲ ਬੇਨਤੀ ਕਰਾਂ ਦੋ ਹਜ਼ਾਰ ਛੱਬੀ ਨੂੰ ਲੈ ਕੇ ਜਿਹੜੇ ਲੋਕ ਆਪ ਹੀ ਭਵਿੱਖਬਾਣੀਆਂ ਕਰੀ ਜਾ ਰਹੇ ਨੇ, ਆਪ ਦੇ ਆਪ ਦੇ ਜਿਹੜੇ ਲੋਕ ਅੰਦਾਜ਼ੇ ਲਾਈ ਜਾ ਰਹੇ ਨੇ, ਇੱਕ ਬੇਨਤੀ ਕਰਦਾ, ਥੋੜ੍ਹਾ ਜਿਹਾ ਸਮਝਿਓ, ਥੋੜ੍ਹਾ ਜਿਹਾ ਵਿਚਾਰਨ ਦਾ ਯਤਨ ਕਰਿਓ। ਯਾਦ ਰੱਖਿਓ ਵੀ ਜਿਹੜੇ ਲੋਕਾਂ ਨੇ ਇੱਦਾਂ ਦੇ ਪੈਮਾਨੇ ਤਿਆਰ ਕੀਤੇ ਨੇ, ਉਹ ਉਹਨਾਂ ਦੇ ਆਪਣੇ ਨਿੱਜੀ ਫੈਸਲੇ ਤੇ ਹੋ ਸਕਦੇ ਨੇ, ਪਰ ਸਤਿਗੁਰੂ ਮਹਾਰਾਜ ਜੀ ਦੀ ਇਸ ਤੇ ਕੋਈ ਰਾਏ ਨਹੀਂ ਹੈ। ਇੱਕ ਗੱਲ ਹੋਰ, ਮੈਂ ਕਿਸੇ ਪੁਰਾਣੀ ਬੁੱਕ ਦੇ ਵਿੱਚ, ਬਹੁਤ ਪੁਰਾਤਨ ਜਿਹੜੀ ਉਹ ਬੁੱਕ ਸੀ, ਉਹਦੇ ਵਿੱਚ ਮੈਂ ਪੜ੍ਹਿਆ ਸਾਧ ਸੰਗਤ, ਜਿਹਦੇ ਵਿੱਚ ਸਤਿਗੁਰੂ ਮਹਾਰਾਜ ਜੀ ਦਾ ਜ਼ਿਕਰ ਸੀ ਕਿ ਬਾਰਾਂ ਹਜ਼ਾਰ ਸਾਲ ਪੁਰਾਣਾ ਜਿਹੜਾ ਪੁਰਾਤਨ ਜੁਆਲਾਮੁਖੀ ਹੈ ਉਹ ਫਟੇਗਾ ਅਤੇ ਉਹ ਉਹਦਾ ਜਿਹੜਾ ਲਾਵਾ ਹੈ ਉਹ ਲਾਵਾ ਪੂਰੀ ਦੁਨੀਆ ਨੂੰ ਖਤਮ ਕਰ ਦੇਵੇਗਾ, ਪੂਰੀ ਦੁਨੀਆ ਦਾ ਜਿਹੜਾ ਰੋਲ ਹੈ ਉਹ ਖਤਮ ਹੋ ਜਾਏਗਾ, ਪੂਰੀ ਦੁਨੀਆ ਦੇ ਉੱਤੇ ਜਿਹੜੀ ਹੈ ਇੱਕ ਵੱਖਰੀ ਛਾਪ ਉਸ ਜੁਆਲਾਮੁਖੀ ਦੀ ਹੋਵੇਗੀ। ਉਸ ਜੁਆਲਾਮੁਖੀ ਦੇ ਫਟਣ ਦੇ ਨਾਲ ਪੂਰੀ ਦੁਨੀਆ ਇੱਕ ਵਾਰੀ ਖਤਮ ਹੋਏਗੀ, ਪੂਰੀ ਦੁਨੀਆ ਨੇ ਇੱਕ ਵਾਰੀ ਖਤਮ ਹੋ ਜਾਣਾ। ਸਾਧ ਸੰਗਤ, ਇਹ ਗੱਲ ਯਾਦ ਰੱਖਿਆ ਜੇ। ਪਰ ਸਾਡੇ ਲੋਕ ਹਲੇ ਵੀ ਸਮਝਣ ਨੂੰ ਤਿਆਰ ਹੀ ਹੈ ਨਹੀਂ, ਸਾਡੇ ਲੋਕ ਹਲੇ ਵੀ ਵਿਚਾਰਨ ਨੂੰ ਤਿਆਰ ਨਹੀਂ ਹੈਗੇ। ਸੋ ਗੁਰਮੁਖੋ, ਇੱਥੇ ਮੈਂ ਵਾਰ-ਵਾਰ ਜਿਹੜੀਆਂ ਬੇਨਤੀਆਂ ਨੇ ਤਾਂ ਕਰਦਾ ਕਿਉਂਕਿ ਸਤਿਗੁਰੂ ਮਹਾਰਾਜ ਜੀ ਦਾ ਜਿਹੜਾ ਫੈਸਲਾ ਹੈ, ਪਾਤਸ਼ਾਹ ਦੀ ਦਾ ਪਾਤਸ਼ਾਹ ਜੀ ਦਾ ਜਿਹੜਾ ਫੈਸਲਾ ਹੈ ਗੁਰਮੁਖੋ, ਉਹਨੂੰ ਆਪਾਂ ਝੁਠਲਾ ਨਹੀਂ ਸਕਦੇ। ਸਤਿਗੁਰੂ ਮਹਾਰਾਜ ਉੱਥੇ ਆਪਣੇ ਆਪ ਕਿਰਪਾ ਕਰਦੇ ਨੇ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਉੱਥੇ ਆਪਣੇ ਆਪ ਕਿਰਪਾ ਕਰਦੇ ਨੇ। ਯਾਦ ਰੱਖਿਓ ਵੀ ਜਿੱਥੇ ਸਤਿਗੁਰੂ ਮਹਾਰਾਜ ਕਿਰਪਾ ਕਰਦੇ ਨੇ, ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਿਰਪਾ ਕਰਦੇ ਨੇ ਨਾ, ਤੇ ਪਿਆਰਿਓ ਉੱਥੇ ਹੋਰ ਕੋਈ ਨਹੀਂ ਕਰ ਸਕਦਾ। ਇਹ ਗੱਲ ਯਾਦ ਰੱਖੀ ਵੀ ਉੱਥੇ ਕੋਈ ਨਹੀਂ ਕਰ ਸਕਦਾ। ਜਿੱਥੇ ਗੁਰੂ ਦੀ ਕਿਰਪਾ ਵਰਤ ਜਾਏ ਉੱਥੇ ਕਿਸੇ ਦੀ ਹੋਰ ਕਿਰਪਾ ਚੱਲ ਹੀ ਨਹੀਂ ਸਕਦੀ। ਜਿੱਥੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਹੋ ਜਾਏ ਉੱਥੇ ਆਪਾਂ ਕਿਸੇ ਹੋਰ ਤੇ ਆਸ ਰੱਖੀਏ ਤੇ ਪਿਆਰਿਓ ਇਹ ਤੇ ਬਹੁਤ ਵੱਡੀ ਮੂਰਖਤਾ ਹੋਏਗੀ। ਸਤਿਗੁਰੂ ਮਹਾਰਾਜ ਬੜੀ ਕਿਰਪਾ ਦੇ ਮਾਲਕ ਨੇ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਬੜੀ ਵੱਡੀ ਕਿਰਪਾ ਕਰਦੇ ਨੇ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਐਡੀ ਵੱਡੀ ਕਿਰਪਾ ਦੇ ਕਰਨਹਾਰੇ ਨੇ। ਸੋ ਪਿਆਰਿਓ ਯਾਦ ਰੱਖਿਓ ਵੀ ਜੇਕਰ ਉਹ 'ਤੇ ਵਿਸ਼ਵਾਸ ਰੱਖੀਏ, ਉਹਨੂੰ ਆਪਾਂ ਆਪਣਾ ਗੁਰੂ ਮੰਨੀਏ, ਸਭ ਕੁਝ ਮੰਨੀਏ, ਤੇ ਯਾਦ ਰੱਖਿਓ ਜਿਹੜੀ ਬਿਪਤਾ ਆਪਣੇ ਵੱਲ ਆਉਣ ਵਾਲੀ ਹੈ ਸਤਿਗੁਰੂ ਉਹਨੂੰ ਵੀ ਟਾਲ ਦਿੰਦੇ ਨੇ। ਸਤਿਗੁਰੂ ਅਜਿਹਾ ਹੈ, ਉਹਨੂੰ ਵੀ ਟਾਲ ਦਿੰਦੇ ਨੇ। ਸੋ ਪਿਆਰਿਓ, ਗੁਰੂ ਤੇ ਭਰੋਸਾ ਰੱਖੀਏ, ਨਾਮ ਸਿਮਰਨ ਦੇ ਨਾਲ ਜੁੜੇ ਰਹੀਏ। ਹੋ ਸਕਦਾ ਸਾਡੀ ਕੀਤੀ ਹੋਈ ਅਰਦਾਸ ਦੇ ਨਾਲ ਪੂਰੀ ਦੁਨੀਆ ਦਾ ਭਲਾ ਹੋ ਜਾਏ ਤੇ ਸਤਿਗੁਰੂ ਮਹਾਰਾਜ ਜੀ ਦਾ ਫੈਸਲਾ ਬਦਲ ਜਾਏ। ਇਹ ਗੱਲ ਯਾਦ ਰੱਖਿਆ ਜੀ।